ਬਈ ਆ ਜਾ, ਭੱਜ ਚੱਲੇ, ਭੱਜ ਚੱਲੇ, ਭੱਜ ਕੇ ਆ, ਭੱਜ ਕੇ ਆ। ਖੜੀ ਤੇਰੀ ਭੈਣ ਦੀ, ਓਏ ਰੁਕ ਪਰ ਭੈਣ ਚੋਦ, ਇੱਥੇ ਕੀ ਕਰਦੇ ਆ? ਫੜੇ ਇਹਨਾਂ ਨੂੰ ਬਾਈ, ਆ ਫੜ ਲੈ, ਫੜ ਲੈ। ਉਹ ਸਾਹਮਣੇ ਮੋਟਰਸਾਈਕਲ ਖੜਾ, ਪਰ ਇਹਨਾਂ ਨੂੰ ਬੜੀ ਵਾਰ ਰੋਕ ਲਿਆ। ਮੈਂ ਕਹਿੰਦਾ ਯਾਰ ਜਮਾਂ ਹੀ ਨਹੀਂ ਰੋਕਦੇ ਪਏ। ਐਂ ਕਰ, ਮੋਟਰਸਾਈਕਲ ਨਾ ਥੋੜਾ ਜਿਹਾ ਉਰਾ ਲਾ ਦੇ, ਉਹਨਾਂ ਨੂੰ ਪਤਾ ਲੱਗ ਗਿਆ ਨਾ, ਭੱਜ ਨਾ ਜਾਣ। ਇੱਥੇ ਲਾ ਦੇ। ਆ ਮੋਬਾਈਲ ਫੜ ਲੈ ਬਸ, ਕਿ ਮੋਬਾਈਲ ਨਾ ਬੰਦ ਕਰੀ। ਆ ਮੋਬਾਈਲ ਫੜ, ਥੋੜਾ ਜਿਹਾ ਲੁੱਕ ਕੇ ਜੇ ਆਈ ਬਾਈ। ਆ ਜਾ, ਭੱਜ ਕੇ ਆ, ਭੱਜ ਕੇ ਆਈਂਗਾ। ਤੇ ਅੱਜ ਜੋ ਹੁੰਦਾ ਬਾਈ, ਮੈਂ ਕਹਿੰਦਾ ਯਾਰ ਆਪਾਂ ਰੋਕਣਾ ਨਹੀਂਗਾ ਇਸ ਚੀਜ਼ ਤੇ। ਇਹਨਾਂ ਨੇ ਬੜਾ ਗੰਦ ਪਾਇਆ ਪਿਆ ਮੋਟਰ ਤੇ, ਐ ਸਰਿੰਜਾ ਸਾਰਾ ਕੁਝ ਯਾਰ ਖਿਲਾਰਿਆ ਪਿਆ। ਕਦੇ ਜਨਾਨੀ ਲੈ ਕੇ ਆ ਜਾਂਦੇ, ਕਦੇ ਮੈਂ ਕਿਹਾ ਉਹ ਦੂਜਾ, ਉਹ ਵੇ ਸਾਹਮਣੇ ਮੋਟਰਸਾਈਕਲ ਬਾਈ, ਉਹ ਦੇਖ ਮੋਟਰਸਾਈਕਲ ਦਿਖਾਈ ਇਹਨਾਂ ਨੂੰ। ਮੋਟਰਸਾਈਕਲ ਵੀ ਵਿੱਚ ਹੀ ਲੈ ਕੇ ਆਣਾ ਅੱਜ, ਮੋਟਰਸਾਈਕਲ ਤਾਂ ਖੋਹ ਹੀ ਲੈਣਾ ਆਪਾਂ, ਛੱਡਣਾ ਹੀ ਕੁਝ ਨਹੀਂ ਯਾਰ ਇਹਨਾਂ ਕੋਲ। ਬਾਈ ਚਾਰ ਪੰਜ ਜਣੇ ਆ, ਚਾਰ ਪੰਜ ਜਣੇ ਆ, ਥੋੜਾ ਜਿਹਾ ਬਚ ਕੇ। ਅੱਛਾ, ਕੁਛ ਨਾ ਕੁਛ ਉਹਨਾਂ ਦੇ ਕੋਲ ਨਾ ਹੋਵੇ ਕੋਈ। ਇਹਨਾਂ ਦੀ ਯਾਰ ਰੋਕ ਟਾਕ ਹੀ ਹੈ ਨਹੀਂ, ਮੋਟਰ ਤੇ ਆ ਕੇ ਗੰਦ ਪਾ ਜਾਂਦੇ ਆ। ਦੇਖਿਓ ਮੋਟਰ ਤੇ ਦੇਖਣਾ। ਆ ਜਾ ਬਾਈ, ਆ ਜਾ, ਭੱਜ ਚੱਲੇ, ਭੱਜ ਚੱਲੇ, ਭੱਜ ਕੇ ਆ, ਭੱਜ ਕੇ ਆ। ਖੜੀ ਤੇਰੀ ਭੈਣ ਦੀ, ਓਏ ਰੁਕ ਪਰ ਭੈਣ ਚੋਦ, ਇੱਥੇ ਕੀ ਕਰਦੇ ਆ? ਫੜੇ ਇਹਨਾਂ ਨੂੰ ਬਾਈ, ਆ ਫੜ ਲੈ, ਫੜ ਲੈ। ਆ ਜਾ, ਆਵੇ ਆਵੇ। ਕੀ ਕਰਦੇ ਸੀ ਇੱਥੇ? ਹੈਂ, ਇੱਥੇ ਕੀ ਕਰਦੇ ਪਏ ਆ ਬਾਈ? ਇਹ ਵੀਡੀਓ ਬਣਾਉਣ ਦਾ ਮਤਲਬ ਇਹੀ ਸੀ, ਸਾਡੀਆਂ ਉਵੇਂ ਤਾਂ ਵੀਡੀਓ ਤੇ ਵਿਊ ਆਉਂਦੇ ਨਹੀਂ, ਪਰ ਆ ਗੰਦ ਜਿਹਾ ਪਾਇਆ ਨਾ ਅਸੀਂ, ਇਹਦੇ ਤੇ ਵਿਊ ਦੇਖਿਓ ਕਿਵੇਂ ਆ। ਤੇ ਪਿਛਲੀਆਂ ਵੀਡੀਓ ਚੈੱਕ ਕਰ ਲਿਓ। ਇਹ ਸਾਨੂੰ ਮਜਬੂਰਨ ਅਸੀਂ ਲੋਕਾਂ ਦੇ ਨਾ ਅੱਖਾਂ ਤੇ ਜਿਹੜੇ ਪੜਦੇ ਆ, ਜੇ ਆਪਾਂ ਕੋਈ ਚੰਗੀ ਵੀਡੀਓ ਪਾਉਂਦੇ ਆ ਤਾਂ ਲੋਕੀ ਪਸੰਦ ਨਹੀਂ ਕਰਦੇ। ਅੱਜ ਐਵੇਂ ਦੀ ਵੀਡੀਓ ਬਣਾਈ ਆ ਤੇ ਮੈਂ ਕਹਿੰਦਾ ਇਹਦੇ ਤੇ ਵੀਡੀਓ ਦੇ ਵਿਊ ਵੀ ਚੈੱਕ ਕਰਿਓ, ਵਿਊ ਤੋਂ ਪਤਾ ਲੱਗੂਗਾ ਤੁਹਾਨੂੰ ਬਾਈ ਜੀ ਕੀ ਹੈ ਇੱਥੇ। ਕੁਛ ਨਹੀਂ ਬਾਈ, ਕੋਈ ਮੋਟਰ ਤੇ ਬੰਦੇ ਨਹੀਂ ਸੀ ਕੋਈ, ਅਸੀਂ ਇੱਕ ਡਰਾਮਾ ਰਚਿਆ ਗਿਆ। ਬਸ ਇਹ ਡਰਾਮਾ ਲੋਕਾਂ ਦੀਆਂ ਅੱਖਾਂ ਦੇ ਮੂਹਰੋਂ ਪਰਦਾ ਚੁੱਕਣਾ ਵਾ ਕਿ ਤੁਸੀਂ ਜਿਹੜਾ ਗੰਦ ਪੈਂਦ ਨੂੰ ਜ਼ਿਆਦਾ ਪਸੰਦ ਕਰਦੇ। ਜੇ ਕੋਈ ਚੰਗੀ ਵੀਡੀਓ ਬਣਾ ਦਿੰਦਾ ਤੇ ਮੈਂ ਕਹਿੰਦਾ ਤੁਸੀਂ ਪਸੰਦ ਹੀ ਨਹੀਂ ਕਰਦੇ। ਤੇ ਗਾਲਾਂ ਕੱਢਣ ਵਾਲਿਆਂ ਨੇ ਗਾਲਾਂ ਕੱਢਣੀਆਂ ਹੀ ਆ, ਸਾਨੂੰ ਪਤਾ ਵਾ ਬਈ ਇੱਥੇ ਲੋਕਾਂ ਨੇ ਗਾਲਾਂ ਕੱਢਣੀਆਂ, ਤੁਸੀਂ ਸਾਲਿਓ ਸਾਡਾ ਮਖੌਲ ਬਣਾਤਾ। ਇਹ ਮਖੌਲ ਨਹੀਂ ਬਣਾਇਆ, ਇਹ ਲੋਕਾਂ ਦੀਆਂ ਅੱਖਾਂ ਦੇ ਮੂਹਰੇ ਪਰਦਾ ਜਿਹੜਾ ਗੰਦ ਪੈਲ ਨੂੰ ਸਾਰਿਆਂ ਤੋਂ ਜ਼ਿਆਦਾ ਪ੍ਰਮੋਟ ਕਰਦੇ। ਜੇ ਕੋਈ ਚੰਗੀ ਗੱਲ ਹੋਵੇ ਉਹ ਬੰਦਾ ਕੋਈ ਫੋਲੋ ਨਹੀਂ ਕਰਦਾ। ਤੇ ਬੇਨਤੀ ਆ, ਗਾਲਾਂ ਕੱਢੋ, ਰੱਜ ਕੇ ਕੱਢੋ, ਸਾਨੂੰ ਪਤਾ ਉਵੇਂ ਦੀ ਵੀਡੀਓ ਬਣਾਈ ਆ ਤੇ ਲੋਕਾਂ ਨੇ ਰੋਕ ਨਹੀਂ ਸਕਦੀ ਗਾਲਾਂ ਕੱਢਣ ਤੋਂ। ਜਿਨ੍ਹਾਂ ਦਾ ਟਾਈਮ ਖਰਾਬ ਹੋਇਆ ਉਹਨਾਂ ਤੋਂ ਵੀ ਮਾਫੀ ਮੰਗਦੇ ਆ, ਪਰ ਤੁਸੀਂ ਆਪ ਦੇਖਿਓ ਇਸ ਵੀਡੀਓ ਤੇ ਵਿਊ ਕਿੰਨੇ ਪਹੁੰਚਦੇ ਆ। ਧੰਨਵਾਦ ਜੀ।